24 ਨਹੀਂ 25 ਘੰਟੇ ਦਾ ਹੋਵੇਗਾ ਇੱਕ ਦਿਨ। 20 ਕਰੋੜ ਸਾਲ ਬਾਅਦ ਵਾਪਰੇਗੀ ਇਹ ਘਟਨਾ। ਚੰਦਰਮਾ ਹੋਇਆ ਧਰਤੀ ਤੋਂ ਦੂਰ ਤਾਂ ਹੋਊ ਅਜਿਹਾ। ਹੁਣ ਇੱਕ ਦਿਨ 25 ਘੰਟਿਆਂ ਦਾ ਹੋਏਗਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਜਿੱਥੇ ਇੱਕ ਦਿਨ ਦੇ ਵਿੱਚ 24 ਘੰਟੇ ਹੁੰਦੇ ਨੇ, ਹੁਣ ਇੱਕ ਦਿਨ ਦੇ ਵਿੱਚ 25 ਘੰਟੇ ਹੋਇਆ ਕਰਨਗੇ। 20 ਕਰੋੜ ਸਾਲ ਬਾਅਦ ਇਹ ਘਟਨਾ ਵਾਪਰੇਗੀ, ਜਿਸ ਨੂੰ ਲੈ ਕੇ ਪਹਿਲਾਂ ਹੀ ਖੁਲਾਸਾ ਹੋ ਚੁੱਕਾ ਹੈ। ਦੱਸ ਦਈਏ ਕਿ ਚੰਦਰਮਾ ਤੇ ਧਰਤੀ ਦਾ ਜੋ ਰਿਸ਼ਤਾ ਹੈ, ਸਦੀਆਂ ਸਦੀਆਂ ਪੁਰਾਣਾ, ਯੁੱਗਾਂ ਪੁਰਾਣਾ ਰਿਸ਼ਤਾ ਹੈ। ਗਾਣਿਆਂ ਦੇ ਵਿੱਚ ਵੀ ਅਸੀਂ ਸੁਣਦੇ ਹਾਂ, ਚੰਨ ਦੀਆਂ ਸਿਫਤਾਂ ਹੁੰਦੀਆਂ ਨੇ, ਕਿੱਸੇ ਕਹਾਣੀਆਂ ਦੇ ਵਿੱਚ ਵੀ ਚੰਨ ਦੀ ਗੱਲ ਹੁੰਦੀ ਹੈ। ਪਰ ਇਹ ਜੋ 24 ਘੰਟਿਆਂ ਦੀ ਬਜਾਏ 25 ਘੰਟਿਆਂ ਦਾ ਦਿਨ ਹੋਏਗਾ, ਉਹ ਵੀ ਚੰਦਰਮਾ ਕਰਕੇ ਹੀ ਹੋਏਗਾ, ਇਹ ਖੁਲਾਸਾ ਹੋ ਚੁੱਕਾ ਹੈ। ਵਿਗਿਆਨਿਕਾਂ ਦੇ ਵੱਲੋਂ ਇੱਕ ਖੋਜ ਕੀਤੀ ਗਈ ਹੈ ਜਿਸ ਨੇ ਇਹ ਖੁਲਾਸਾ ਕਰ ਦਿੱਤਾ ਤੇ ਇਹ ਵੀ ਖੁਲਾਸਾ ਹੋਇਆ ਕਿ ਪਹਿਲਾਂ ਜੋ ਦਿਨ ਹੁੰਦਾ ਸੀ 18 ਘੰਟੇ ਤੋਂ ਥੋੜਾ ਜਿਹਾ ਵੱਧ ਹੁੰਦਾ ਸੀ, 19 ਘੰਟੇ ਵੀ ਨਹੀਂ ਹੁੰਦੇ ਸੀ। 24 ਘੰਟੇ ਦਾ ਦਿਨ ਆਂਦੇ ਆਂਦੇ ਬਹੁਤ ਸਾਲ ਬੀਤ ਗਏ। ਤਾਂ 18 ਤੋਂ ਹੁਣ 24 ਘੰਟਿਆਂ ਦਾ ਦਿਨ ਹੈ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ 25 ਘੰਟਿਆਂ ਦਾ ਦਿਨ ਹੋਏਗਾ। ਕਿਉਂ ਹੋਏਗਾ, ਕਦੋਂ ਤੋਂ ਇਹ ਸਭ ਹੋਏਗਾ, ਆਓ ਜਾਣਦੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਦਿਨ 24 ਘੰਟਿਆਂ ਦਾ ਹੁੰਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਦਿਨ 25 ਘੰਟਿਆਂ ਦਾ ਵੀ ਹੋ ਸਕਦਾ ਹੈ? ਸੁਣ ਕੇ ਤੁਸੀਂ ਹੈਰਾਨ ਹੋਗੇ ਨਾ? ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਇੱਕ ਦਿਨ ਦੇ ਵਿੱਚ 1 ਘੰਟੇ ਦਾ ਵਾਧਾ ਕਿਵੇਂ ਹੋ ਸਕਦਾ ਹੈ। ਚੰਦਰਮਾ ਅਤੇ ਧਰਤੀ ਦੇ ਰਿਸ਼ਤੇ ਨੇ ਹਮੇਸ਼ਾ ਕਲਾਕਾਰਾਂ ਤੇ ਬੱਚਿਆਂ ਦੀਆਂ ਕਹਾਣੀਆਂ ਤੇ ਗੀਤਾਂ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਹੈ। ਹਾਲਾਂਕਿ ਇੱਕ ਤਾਜ਼ਾ ਖੋਜ ਦੇ ਵਿੱਚ ਕਿਹਾ ਗਿਆ ਕਿ ਸਾਡਾ ਕੁਦਰਤੀ ਉਪਗ੍ਰਹਿ ਯਾਨੀ ਚੰਦਰਮਾ ਹੌਲੀ-ਹੌਲੀ ਧਰਤੀ ਤੋਂ ਦੂਰ ਹੁੰਦਾ ਜਾ ਰਿਹਾ ਹੈ। ਇਹ ਸਾਵਧਾਨੀ ਪੂਰਵਕ ਵਿਗਿਆਨਕ ਨਿਰੀਖਣ ਅਤੇ ਵਿਸ਼ਲੇਸ਼ਣ ਤੇ ਆਧਾਰਿਤ ਹੈ। ਵਿਸਕੌਨਸਿਨ ਮੈਡੀਸਨ ਯੂਨੀਵਰਸਿਟੀ ਦੀ ਇੱਕ ਟੀਮ ਵੱਲੋਂ ਕੀਤੀ ਗਈ ਖੋਜ ਨੇ ਇਹ ਖੁਲਾਸਾ ਕੀਤਾ ਹੈ ਕਿ ਚੰਦਰਮਾ ਦੇ ਧਰਤੀ ਤੋਂ ਹੌਲੀ-ਹੌਲੀ ਦੂਰ ਹੋਣ ਕਰਕੇ ਵੱਡੇ ਪ੍ਰਭਾਵ ਹੋ ਸਕਦੇ ਨੇ। ਅਧਿਐਨ ਦੇ ਵਿੱਚ ਕਿਹਾ ਗਿਆ ਕਿ ਚੰਦਰਮਾ ਹਰ ਸਾਲ ਲਗਭਗ 3.8 ਸੈਂਟੀਮੀਟਰ ਦੀ ਦਰ ਦੇ ਨਾਲ ਧਰਤੀ ਤੋਂ ਦੂਰ ਜਾ ਰਿਹਾ ਹੈ। ਨਵੀਂ ਖੋਜ ਦੇ ਮੁਤਾਬਕ ਇਸ ਦਾ ਸਾਡੇ ਗ੍ਰਹਿ ਤੇ ਦਿਨਾਂ ਦੀ ਲੰਬਾਈ ਤੇ ਬਹੁਤ ਵੱਡਾ ਪ੍ਰਭਾਵ ਪਏਗਾ। ਆਖਰਕਾਰ ਨਤੀਜਾ ਇਹ ਹੋਵੇਗਾ ਕਿ ਅਗਲੇ 200 ਮਿਲੀਅਨ ਸਾਲਾਂ ਦੇ ਵਿੱਚ ਧਰਤੀ ਉੱਤੇ ਇੱਕ ਦਿਨ 25 ਘੰਟੇ ਦਾ ਹੋਵੇਗਾ। ਖੋਜ ਨੇ ਇਹ ਵੀ ਖੁਲਾਸਾ ਕੀਤਾ ਕਿ 1.4 ਬਿਲੀਅਨ ਸਾਲ ਪਹਿਲਾਂ ਧਰਤੀ ਤੇ ਇੱਕ ਦਿਨ ਸਿਰਫ 18 ਘੰਟਿਆਂ ਤੋਂ ਥੋੜਾ ਜਿਹਾ ਵੱਧ ਰਹਿੰਦਾ ਸੀ। ਇਹ ਵਰਤਾਰਾ ਮੁੱਖ ਤੌਰ ਤੇ ਧਰਤੀ ਅਤੇ ਚੰਦਰਮਾ ਵਿਚਕਾਰ ਗੁਰੂਤਾਕਰਸ਼ਣ ਸੰਬੰਧਾਂ ਕਰਕੇ ਵਾਪਰਦਾ ਹੈ। ਸੋ ਹੁਣ ਜਿਸ ਤਰੀਕੇ ਦੇ ਨਾਲ ਚੰਦਰਮਾ ਯਾਨੀ ਚੰਨ ਧਰਤੀ ਤੋਂ ਦੂਰ ਜਾਂਦਾ ਜਾ ਰਿਹਾ, ਤਾਂ ਹੁਣ 24 ਘੰਟਿਆਂ ਦੀ ਬਜਾਏ 25 ਘੰਟਿਆਂ ਦਾ ਇੱਕ ਦਿਨ ਹੋ ਸਕਦਾ ਹੈ।